ਤਰਿਆ, ਡੁੱਬ ਤਰ ਤਰਿਆ।
ਸ਼ਲੋਕ ਮਹੱਲਾ ਪਹਿਲਾ। ਸੱਚੇ ਤੇਰੇ ਠੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਕ, ਸੱਚੇ ਆਕਾਰ, ਸੱਚੇ ਤੇਰੇ ਕਰਨੇ ਸਰਬ ਵਿਚਾਰ, ਸੱਚਾ ਤੇਰਾ ਮਾਨ, ਸੱਚਾ ਦੀਵਾਨ, ਸੱਚਾ ਤੇਰਾ ਹੁਕਮ, ਸੱਚਾ ਫਰਮਾਨ, ਸੱਚਾ ਤੇਰਾ ਕਰਮ, ਸੱਚਾ ਨਿਸ਼ਾਨ। ਸੱਚੇ ਤੁਧ ਆਖੇ ਲੱਖ ਕਰੋੜ, ਸੱਚੇ ਸਭ ਥਾਉ, ਸੱਚੇ ਸਭ ਜੋਗ। ਸੱਚੀ ਤੇਰੀ ਸਿਫਤ, ਸੱਚੀ ਸਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ। ਨਾਨਕ ਸਾਖਿਆਂ ਸੱਚ ਜੋ ਮਰ ਜੰਮੇ ਸੋ ਗਚ ਨਿਗਚ। ਮਹੱਲਾ ਪਹਿਲਾ।
ਬੜੀ ਵਡਿਆਈ ਜਾਂ ਵਡਾਣਾ, ਬੜੀ ਵਡਿਆਈ ਜਾਂ ਸੱਚ ਦਿਆਂ, ਬੜੀ ਵਡਿਆਈ ਜਾਂ ਕਥਾ, ਬੜੀ ਵਡਿਆਈ ਜਾਣਿਆ ਲਾਭ, ਬੜੀ ਵਡਿਆਈ ਬੁਝੈ ਸਭ ਭਾਵ, ਬੜੀ ਵਡਿਆਈ ਜਾਂ ਪੁੱਛਣਾ ਦਾਸ, ਬੜੀ ਵਡਿਆਈ ਜਾਂ ਪਿਆਰ। ਨਾਨਕ ਆਖ ਨ ਕਥਨੀ ਜਾਏ, ਕੀਤਾ ਕਰਣਾ ਸਭ ਜਾਏ। ਮਹੱਲਾ ਦੂਜਾ।
ਏ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਸਵਾਸ। ਇਕ ਨਾ ਹੁਕਮ ਸਮਾਇ, ਇਕ ਨਾ ਹੁਕਮੇ ਕਰੇ ਵਿਨਾਸ਼, ਇਕ ਨਾ ਭਾਂਡੇ ਘੜਨੇ, ਇਕ ਨਾ ਮਾਇਆ ਵਿੱਚ ਨਿਵਾਸ।
ਏ ਭੁਗਤੇ ਆਖ ਨਾ ਜਾਪੇ ਜੇ ਕਿਸੇ ਆਣੈ ਰਾਸ, ਨਾਨਕ ਮੁਖ ਜਾਣੀਐ ਜਪ ਆਪ ਕਰੇ ਪਰਗਾਸ। ਥੋੜੀ।